ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ Majithia ਇੱਕ ਪਾਸੇ ਜਿੱਥੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਨਾਭਾ ਦੀ ਜੇਲ੍ਹ ਦੇ ਵਿੱਚ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਲਈ ਭੇਜ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ Majithia ਜਿਹੜੇ ਨੇ ਨਿਰਦੋਸ਼ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣਬੁੱਝ ਕੇ ਉਹਨਾਂ ਦੇ ਨਾਲ ਪੰਗੇ ਲੈ ਰਹੇ ਨੇ। ਤੇ ਦੂਸਰੇ ਪਾਸੇ ਬਿਕਰਮ Majithia ਦੀ ਜਿਹੜੀ ਤੁਲਨਾ ਹੈ ਸ਼ੋਲੇ ਫਿਲਮ ਦੇ ਗੱਬਰ ਨਾਲ ਕੀਤੀ ਗਈ, ਤੇ ਗੱਬਰ ਦਾ ਕਿਰਦਾਰ ਕਿਸ ਤਰ੍ਹਾਂ ਸੀ, ਕੀ Majithia ਦਾ ਕਿਰਦਾਰ, Majithia ਦਾ ਆਚਰਣ ਕੀ ਗੱਬਰ ਵਰਗਾ ਹੈ? ਇਸ ਨੂੰ ਲੈ ਕੇ ਆੜੇ ਹੱਥੀਂ ਲਿਆ ਹੈ Mandeep Singh Manna ਨੇ। ਪਹਿਲਾਂ ਆਪਾਂ Mandeep Singh Manna ਦੀ ਗੱਲ ਸੁਣਦੇ ਹਾਂ ਕਿ ਕੀ ਕਹਿੰਦੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ।
ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ ਕਿ ਬਿਕਰਮ Majithia ਦੀ ਇੰਨੀ ਦਹਿਸ਼ਤ ਆ ਕਿ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ, ਇਹ ਲੋਕ ਮਹਿਸੂਸ ਕਰਦੇ ਆ ਜਿਵੇਂ ਗੱਬਰ ਆ ਗਿਆ। ਮੈਂ ਭੈਣ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਬਿਲਕੁਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਆ। ਬਿਕਰਮ Majithia ਦੀ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਸੀ ਤੇ ਇੰਨੀ ਦਹਿਸ਼ਤ ਹੈ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਪਰ ਫਿਲਮ ਦੇ ਵਿੱਚ ਜੇ ਤੁਹਾਨੂੰ ਚੇਤਾ ਹੋਵੇ ਤੇ ਗੱਬਰ ਦਾ ਕਿਰਦਾਰ ਤੇ ਚੈੱਕ ਕਰ ਲਓ, ਜਿਵੇਂ ਉਹਨੇ ਫਿਲਮ ਦੇ ਵਿੱਚ ਲੁੱਟਣ ਦੇ ਵਿੱਚ ਲੋਕਾਂ ਨੂੰ ਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਨਾ ਛੱਡੀ, ਤੇ ਉਸੇ ਤਰੀਕੇ ਬਿਕਰਮ Majithia ਨੇ ਵੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਆ। ਭੈਣ ਗਨੀਵ ਕੌਰ ਮਜੀਠੀਆ।
ਇਹ ਹੈ Mandeep Singh Manna. ਉਹਨਾਂ ਨੇ Mandeep Singh Manna ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਭੈਣ ਮ- ਗਨੀਵ ਕੌਰ ਮਜੀਠੀਆ ਵੱਲੋਂ ਆਪਣੇ ਪਤੀ ਨੂੰ ਸ਼ੋਲੇ ਫਿਲਮ ਦਾ ਗੱਬਰ ਕਿਹਾ ਗਿਆ। ਤੁਲਨਾ ਜਿਹੜੀ ਹੈ Majithia ਸਾਹਿਬ ਦੀ ਉਹ ਸ਼ੋਲੇ ਫਿਲਮ ਦੇ ਗੱਬਰ ਦੇ ਨਾਲ ਕੀਤੀ ਗਈ, ਤੇ ਫਿਰ ਗੱਬਰ ਦਾ ਕਿਰਦਾਰ ਕਿਹੋ ਜਿਹਾ ਸੀ? ਉਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਵੀ, ਨਸ਼ਾ ਵੀ ਵੇ- ਵੇਚਿਆ ਅਤੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਖਿਲਵਾੜ ਵੀ ਕੀਤਾ। ਯਾਨੀ ਕਿ ਕੀ ਬਿਕਰਮਜੀਤ ਸਿੰਘ Majithia ਨੇ ਫਿਰ ਅਜਿਹੇ ਕੰਮ ਕੀਤੇ ਨੇ ਜੇਕਰ ਉਸ ਦੀ ਤੁਲਨਾ ਸ਼ੋਲੇ ਫਿਲਮ ਦੇ ਗੱਬਰ ਦੇ ਨਾਲ ਕੀਤੀ ਜਾ ਰਹੀ ਹੈ? ਕਿਉਂਕਿ ਇੱਕ ਪਾਸੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਪੰਜ ਸੌ ਚਾਲੀ ਕਰੋੜ ਦੀ ਜਾਇਦਾਦ, ਇਵਨ ਦੋ ਗਨੀਵ ਕੌਰ ਮਜੀਠੀਆ ਉੱਤੇ ਵੀ ਇਲਜ਼ਾਮ ਲਗਾਏ ਨੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਕਿ ਇਹਨਾਂ ਨੇ ਇੱਕ ਗ੍ਰੀਨ ਐਵਨਿਊ ਨਾਮ ਦੀ ਕਲੋਨੀ ਕੱਢੀ ਹੈ ਹਲਕਾ ਜਲੰਧਰ ਦੇ ਵਿੱਚ, ਜਿਸ ਦਾ ਪੱਚੀ ਪਰਸੈਂਟ ਸ਼ੇਅਰ ਹੋਲਡਰ ਗਨੀਵ ਕੌਰ ਮਜੀਠੀਆ ਦੇ ਕੋਲ ਹੈ। ਪੰਜ ਸੌ ਚਾਲੀ ਕਰੋੜ ਸੱਤਾ ਅਤੇ ਪਿੰਦੀ ਦੇ ਨਾਮ ਦੀ ਗੱਲ ਹੋ ਰਹੀ ਹੈ। ਅਹ ਕਈ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਕੁਰਕੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਇਧਰ ਗਨੀਵ ਕੌਰ ਮਜੀਠੀਆ ਨੇ ਜਿਹੜਾ ਅਹ, ਕਿਹਾ ਕਿ ਗੱਬਰ ਵਰਗੇ ਨੇ Majithia, ਉਹ ਮਜੀਠਾ ਸਾਹਿਬ, ਉਸ ਨੂੰ ਲੈ ਕੇ Mandeep Singh Manna ਨੇ ਕਿਹਾ ਕਿ ਤੁਹਾਨੂੰ ਅਜਿਹਾ ਨਹੀਂ ਕਹਿਣਾ ਚਾਹੀਦਾ ਸੀ, ਜੇਕਰ ਤੁਸੀਂ ਕਿਹਾ ਹੈ ਤੇ ਬਿਲਕੁਲ ਸੱਚ ਕਹਿ ਰਹੇ ਨੇ। ਇਹੋ ਕੁਝ ਹੀ ਕੀਤਾ ਬਿਕਰਮਜੀਤ ਸਿੰਘ Majithia ਨੇ ਜਦੋਂ ਉਹ ਸੱਤਾ ਦੇ ਵਿੱਚ।